ਤੇ ਵੀ ਗੰਦ ਪਾਉਣ ਦੀ ਕਿਰਪਾ ਘੱਟ ਕਰਨਾ, ਵੀ ਆਪਦਾ ਜਿਹੜਾ ਜਿੱਥੇ ਸਥਾਨ ਹੈ ਤਾਂ ਉੱਥੇ ਹੀ ਕੂੜਾ ਸਿੱਟੋ, ਵੀ ਸੜਕ ਤੇ ਨਾ।
ਜਿਹੜਾ
ਉਹ ਜਿਹੜੇ ਲੋਕ ਕੂੜਾ ਡੇਗਦੇ ਨੇ ਸੜਕਾਂ ਦੇ ਉੱਪਰ,
ਉਹ ਗਲਤ ਹੈ ਜੀ, ਬਿਲਕੁਲ ਗਲਤ ਹੈ ਜੀ।
ਕੀ ਬੇਨਤੀ ਕਰੋਗੇ ਉਹਨਾਂ ਨੂੰ?
ਨੇ ਕੂੜਾ ਸਿੱਟਣਾ ਸਰਦਾ ਹੈ ਨਹੀਂ ਕੂੜੇ ਸਿੱਟੇ ਬਿਨਾਂ ਜੀ। ਇਹ ਵੀ ਕੂੜਾ ਵੀ ਸਿੱਟਣਾ ਜ਼ਰੂਰੀ ਆ, ਪਰ ਉਹ ਮਗਰਲੇ ਪਾਸੇ ਕੂੜਾ ਦਾ ਜਿਹੜਾ ਥਾਂ ਬਣਾਇਆ ਹੈਗਾ ਉਹਦੇ 'ਚ ਸਿੱਟ ਕੇ ਆਓ।
ਤੇ ਉੱਤੇ ਪਰਚਾ ਜਿਹੜੀ ਬਣਦੀ ਕਾਰਵਾਈ ਆ, ਕਾਨੂੰਨੀ ਕਾਰਵਾਈ ਕੀਤੀ ਜਾਵੇ।
ਠੀਕ ਹੈ, ਉਹੀ ਕਹਿੰਦੇ ਵੀ ਕਾਨੂੰਨੀ ਕਾਰਵਾਈ, ਫਿਰ ਉਹ ਲੋਕਾਂ ਨੂੰ ਪਤਾ ਲੱਗ ਜਾਂਦਾ ਫਿਰ ਉਹ
ਹਾਂਜੀ ਹਾਂਜੀ।
ਕਿਉਂ ਹੋਈ ਸਾਫ਼ ਸਫਾਈ ਕਰਨ ਲੱਗੇ।
ਪੰਚਾਇਤ ਉਲਝੀ ਹੋਈ ਸੀ ਜੀ, ਕਹਿੰਦੇ ਬਿਜੀ ਸੀ ਪੰਚਾਇਤ।
ਅੱਛਾ, ਪੰਚਾਇਤ ਬੀਜੀ ਸੀਗੀ।
ਹੂੰ।
ਮੈਂਬਰ ਦੇ ਵੀ ਮੰਨ ਲਾ ਘਰ ਦਾ ਗਾ, ਤਾਂ ਉਹ ਵੀ ਦੇਖਿਆ ਜਾਊਗਾ ਵੀ ਇਹ ਮੈਂਬਰ ਹੈਗਾ, ਤਾਂ ਉਹਦੇ ਤੇ ਵੀ ਕਾਰਵਾਈ ਕ- ਕਰੀ ਜਾਊ।
ਕੈਮਰਿਆਂ 'ਚ ਕੂੜਾ ਸਿੱਟਦਾ ਮਿਲਦਾ ਹੈਗਾ, ਪੰਚਾਇਤ ਵੱਲੋਂ ਨਾ ਤਾਂ ਉਹਦੇ ਮੋਹਰ ਲੱਗੂਗੀ, ਨਾ ਕੋਈ ਸਾਈਨ ਕਰੂ, ਨਾ ਕੋਈ ਮੈਂਬਰ, ਨਾ ਕੋਈ ਸਰਪੰਚ ਕੋਈ।
ਹਾਂਜੀ ਬਾਈ ਜੀ, ਪੰਚਾਇਤ ਵੱਲੋਂ ਸਾਫ਼ ਸਫਾਈ ਕਰਾਈ ਜਾ ਰਹੀ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਜੀ।
ਪੰਚਾਇਤ ਵੱਲੋਂ ਜਿਹੜੀ ਸਾਫ਼ ਸਫਾਈ ਕਰਾਈ ਜਾ ਰਹੀ ਹੈ, ਜੋ ਤੁਸੀਂ ਲਾਈਵ ਤਸਵੀਰਾਂ ਵਿੱਚ ਨਜ਼ਰ ਆ ਰਿਹਾ ਤੁਹਾਨੂੰ। ਪਾਰਕ ਦੇ ਨੇੜੇ ਦੀਆਂ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ, ਜਿੱਥੇ ਕਿ ਸਾਫ਼ ਸਫਾਈ ਜਿਹੜੀ ਪਿੰਡ ਦੀ ਚੱਲ ਰਹੀ ਹੈ। ਜਿਹੜੀ ਪਾਰਕ ਦੇ ਨੇੜੇ ਰੂੜੀਆਂ ਲੱਗੀਆਂ ਹੋਈਆਂ ਸੀ, ਨਰਕ ਸੀ ਜਿਹੜਾ ਆਉਣ ਜਾਣ ਵਾਲੇ ਰਾਹੀਆਂ ਨੂੰ ਜਿਹੜਾ ਦਿਸਦਾ ਸੀਗਾ ਸਾਹਮਣੇ ਰੋਡ ਦੇ ਉੱਪਰ ਹੀ। ਸੋ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਇੱਥੇ ਜਿਹੜਾ ਕੂੜਾ ਕਰਕਟ ਡੇਗਿਆ ਜਾਂਦਾ, ਸੋ ਨਾ ਡੇਗਿਆ ਜਾਵੇ, ਤਾਂ ਕਿ ਜਿਹੜਾ ਆਪਣਾ ਪਿੰਡ ਹੈ ਸਾਫ਼ ਸੁਥਰਾ ਰਹੇ। ਕਿਉਂਕਿ ਜਿਹੜਾ ਪਿੰਡ ਵੜਦਾ ਹੈਗਾ ਤੇ ਪਿੰਡ ਆਉਂਦੇ ਵੜਦਿਆਂ ਨੂੰ ਹੀ ਨਜ਼ਰ ਆਉਣਗੀਆਂ ਤਸਵੀਰਾਂ ਇਹੋ ਜਿਹੀਆਂ। ਸੋ ਇਹੋ ਜਿਹੀਆਂ ਤਸਵੀਰਾਂ ਨਾ ਦਿਸਣ ਤੇ ਵਧੀਆ ਤਸਵੀਰਾਂ ਜਿਹੜੀਆਂ ਚੰਗੀਆਂ ਤਸਵੀਰਾਂ ਪਾਰਕ ਦੀਆਂ ਜਾਂ ਹੋਰ ਵਧੀਆ ਤਰੀਕੇ ਦਾ ਸੋਹਣਾ ਪਿੰਡ ਲੱਗੇ। ਸੋ IPN ਤੋਂ ਤਸਵੀਰਾਂ ਤੁਸੀਂ ਦੇਖ ਲਓ ਲਾਈਵ। ਹਾਂਜੀ ਬਾਈ, ਕੀ ਕੰਮ ਕਰ ਰਹੇ ਹੋ?
ਹਾਂਜੀ, ਇਹਦਾ ਜੀ ਪਾਣੀ ਦੀ ਸਪਲਾਈ ਪਾਈ ਇਧਰ, ਆਲੇ ਦੁਆਲੇ ਪਾਣੀ ਨਿਕਲੇ, ਓਵਰਫਲੋ ਹੋਇਆ ਜਿਹੜਾ ਜੀ, ਉਹਦੇ ਕਰਕੇ।
ਠੀਕ ਹੈ, ਪਾਰਕ ਦੀ ਸਾਫ਼ ਸਫਾਈ ਚੱਲਦੀ ਹੈ।
ਹਾਂਜੀ ਹਾਂਜੀ, ਪਾਰਕ ਦੀ ਸਾਫ ਸਫਾਈ ਸਾਰੀ ਜੀ।
ਠੀਕ ਹੈ, ਉਧਰ ਪਿਛਲੇ ਪਾਸੇ ਜੇਸੀਬੀ ਚੱਲਦੀ ਹੈ।
ਹਾਂਜੀ, ਉਹ ਸਾਫ ਸਫਾਈ ਕਰ ਰਹੇ, ਉਧਰ ਕੂੜਾ ਬਾਹਰ ਸਿੱਟੇ ਜਾਂਦੇ ਨੇ ਨਾ ਲੋਕੀ ਜਿਹੜੇ, ਉਹ ਪਰਾਂ ਕਰਾ ਰਹੇ ਨੇ ਤੱਕ।
ਹਾਂ, ਉਹ ਲੋਕਾਂ ਨੂੰ ਕੀ ਬੇਨਤੀ ਕਰੋਗੇ ਜਿਹੜੇ ਲੋਕ ਬਾਹਰ ਰੋਡ ਦੇ ਉੱਪਰ ਕੂੜਾ ਡੇਗਦੇ ਨੇ?
ਉਹ ਲੋਕਾਂ ਨੂੰ ਬੇਨ ਬੇਨਤੀ ਇਹ ਕੀਤੀ ਜਾਂਦੀ ਵੀ ਗੰਦ ਪਾਉਣ ਦੀ ਕਿਰਪਾ ਘੱਟ ਕਰਨਾ, ਵੀ ਆਪਦਾ ਜਿਹੜਾ ਜਿੱਥੇ ਸਥਾਨ ਹੈ ਤਾਂ ਉੱਥੇ ਹੀ ਕੂੜਾ ਸਿੱਟੋ, ਵੀ ਸੜਕ ਤੇ ਨਾ ਲਿਆਓ।
ਉਹ ਤਾਂ ਤੁਰੇ ਜਾਂਦੇ, ਮੋਟਰਸਾਈਕਲ ਲੈ ਜਾਂਦੇ, ਉੱਥੇ ਕਿਵੇਂ ਜਾਣਗੇ ਗਾਹਾਂ ਐਡੀ ਦੂਰ?
ਨਾ ਜੀ, ਸ- ਕੁੱਤੇ ਹੁੰਦੇ ਨੇ ਜੀ, ਬੱਠਲਾਂ ਵਾਲੇ ਵੀ ਐਂ ਕਰਦੇ ਨੇ ਜੀ, ਮੋਟਰਸਾਈਕਲ ਤਾਂ ਮੰਨਿਆ, ਬੱਠਲਾਂ ਵਾਲੇ ਵੀ ਸਿੱਟ ਕੇ ਜਾਂਦੇ ਨੇ।
ਮਤਲਬ ਜਿਹੜਾ ਮੋਟਰਸਾਈਕਲ ਤੇ ਉਹ ਡੇਗ ਸਕਦੇ ਉੱਥੇ?
ਮੋਟਰਸਾਈਕਲ ਦਾ ਜੀ ਹੁਣ ਜਿਹੜੀ ਗੱਲ ਸੁਣੋ, ਉੱਤਰ ਕੇ ਵੀ ਡੇਗ ਸਕਦਾ।
ਹੂੰ
ਜਦੋਂ ਹੁਣ ਬੱਠਲਾ ਨੇ ਡੇਗਤਾ, ਮੋਟਰਸਾਈਕਲ ਆਟੋਮੈਟਿਕ ਹੀ ਡਿੱਗੂਗਾ ਜੀ।
ਮੋਟਰਸਾਈਕਲ ਵਾਲਾ ਇਹ ਕਹਿੰਦਾ ਵੀ ਮੈਂ ਉੱਥੇ ਤੁਰਿਆ ਜਾਂਦਾ ਡਿੱਗ ਗਿਆ ਕਿੱਦਾਂ ਕਿੱਦਾਂ, ਇੱਥੇ ਜਾ ਕੇ ਉੱਥੇ ਲੰਬੀ ਦੂਰ ਜਾ ਕੇ ਤੁਰ ਕੇ ਆਉਣਾ ਪਊ।
ਮੇਰੀ ਗੱਲ ਤੁਸੀਂ ਮੇਰੀ ਗੱਲ ਸੁਣੋ, ਜਦੋਂ ਬੱਠਲਾ ਡੇਗ ਗਿਆ, ਮੋਟਰਸਾਈਕਲ ਨੇ ਆਟੋਮੈਟਿਕ ਹੀ ਦੇਖਣਾ ਕੰਧ ਦੇਖ ਕੇ। ਜੇ ਉੱਥੇ ਸਫਾਈ ਹੋਊਗੀ ਤਾਂ ਮੋਟਰਸਾਈਕਲ ਵੀ ਡਿੱਗਦਾ ਜੀ।
ਠੀਕ ਹੈ। ਹਾਂਜੀ ਬਾਈ, ਕੀ ਲੱਗਦਾ ਹੈਗਾ, ਕੀ ਕੰਮ ਕਰ ਰਹੇ ਹੋ ਤੁਸੀਂ?
ਹਾਂਜੀ, ਅਸੀਂ ਇਹ ਪਾਣੀ ਦੀ ਸਪਲਾਈ ਦੇ ਰਹੇ ਹਾਂ ਜੀ।
ਠੀਕ ਹੈ। ਉਹ ਜਿਹੜੇ ਲੋਕ ਕੂੜਾ ਡੇਗਦੇ ਨੇ ਸੜਕਾਂ ਦੇ ਉੱਪਰ,
ਜਿਹੜਾ ਉਹ ਗਲਤ ਹੈ ਜੀ, ਬਿਲਕੁਲ ਗਲਤ ਹੈ ਜੀ।
ਕੀ ਬੇਨਤੀ ਕਰੋਗੇ ਉਹਨਾਂ ਨੂੰ?
ਇਹੀ ਬੇਨਤੀ ਕਰਦੇ ਹਾਂ ਜੀ ਕਿ ਸਾਫ਼ ਸਫਾਈ ਰੱਖੋ ਨਾ, ਪਿੰਡ ਦੀ ਸਫਾਈ ਰੱਖਾਂਗੇ ਆਪਣੇ ਲਈ ਫਾਇਦੇਮੰਦ ਆ, ਬੱਚਿਆਂ ਨੂੰ ਵਧੀਆ ਭਵਿੱਖ ਮਿਲੂਗਾ।
ਹਾਂ, ਠੀਕ ਹੈ। ਹੂੰ
ਜੇ ਹੁਣ ਆਪਾਂ ਸੜਕਾਂ ਦੀ ਗੰਦ ਪਾਈ ਜਾਵਾਂਗੇ, ਪੰਚਾਇਤ ਦਾ ਕੰਮ ਤਾਂ ਇੱਕ ਵਾਰ ਸਾਫ਼ ਸਫਾਈ ਕਰਨਾ ਹੀ ਹੈ ਨਾ, ਇਹ ਤੋਂ ਬਾਅਦ ਤਾਂ ਆਪਾਂ ਨੇ ਸਾਫ਼ ਸਫਾਈ ਰੱਖਣੀ ਹੈ ਨਾ ਜੀ।
ਹੂੰ ਠੀਕ ਹੈ। ਤੇ ਕਹਿੰਦੇ ਤੁਸੀਂ ਤਿਆਰ ਕੀਤਾ ਪਹਿਲਾਂ ਇਹ?
ਅਸੀਂ ਨਹੀਂ ਤਿਆਰ ਕੀਤਾ ਸੀਗਾ ਜੀ ਪਹਿਲਾਂ ਵੀ।
ਅੱਛਾ, ਪਹਿਲਾਂ ਵੀ ਤੁਸੀਂ ਤਿਆਰ ਕਰਿਆ।
ਹਾਂਜੀ,
ਠੀਕ ਹੈ,
ਪੰਚ ਪਹਿਲਾਂ ਨਹੀਂ ਪੰਚਾਇਤ ਵੇਲੇ ਬਾਬਾ ਸਿੰਘ ਜੀ ਸਰਪੰਚ ਸੀਗੇ ਉਦੋਂ।
ਠੀਕ ਹੈ, ਉਦੋਂ।
ਹਾਂਜੀ, ਧਾਲੀਵਾਲ ਸਾਹਿਬ, ਉਦੋਂ ਵੀ ਅਸੀਂ ਨੇ ਤਿਆਰ ਕੀਤਾ ਸੀਗਾ ਜੀ।
ਠੀਕ ਹੈ,
ਇਹ ਬਹੁਤ ਵਧੀਆ ਜੀ।
ਹਾਂ,
ਦੇਖੋ ਪਹਿਲਾਂ ਉਰੇ ਕਿੰਨਾ ਗੰਦ ਹੁੰਦਾ ਸੀਗਾ ਹਨਾ, ਹੁਣ ਸਾਫ਼ ਸਫਾਈ ਆ, ਬਹੁਤ ਵਧੀਆ ਲੱਗਦਾ ਜੀ।
ਠੀਕ ਹੈ ਜੀ।
ਹਾਂਜੀ।
ਕਰੀਏ ਜੀ ਸਾਫ ਸਫਾਈ ਸ਼ੁਰੂ ਅੱਜ ਇਹਨਾਂ ਨੇ।
ਅੱਜ ਸਾਫ ਸਫਾਈ ਕਰੀ ਚੱਲ ਰਿਹਾ ਕੰਮ, ਕਿਵੇਂ ਲੱਗ ਰਿਹਾ ਹੈਗਾ?
ਬਹੁਤ ਵਧੀਆ ਲੱਗ ਰਿਹਾ, ਜੇ ਇਸ ਤਰ੍ਹਾਂ ਹੀ ਕਰਦੇ ਰਹਿਣ ਤਾਂ ਕਾਮਯਾਬ ਰਹਿਣਗੇ।
ਹਾਂ, ਕੀ ਲੱਗਦਾ ਹੈਗਾ ਪੰਚਾਇਤ ਦੋ ਮਹੀਨੇ ਲੇਟ ਕਿਉਂ ਹੋਈ ਕਿ ਸਾਫ ਸਫਾਈ ਕਰਨ ਲੱਗੇ?
ਪੰਚਾਇਤ ਉਲਝੀ ਹੋਈ ਸੀ ਜੀ, ਕਹਿੰਦੇ ਬਿਜੀ ਸੀ ਪੰਚਾਇਤ।
ਅੱਛਾ, ਪੰਚਾਇਤ ਬਿਜੀ ਸੀ ਕਿਸੇ ਪਾਸੇ, ਪਾਰਕ ਦਿਖਿਆ ਨਹੀਂ।
ਹੂੰ ਪਾਰਕ ਬਸ ਭੁੱਲ ਗਏ ਹੋਣੇ, ਹੁਣ ਯਾਦ ਕਰਾਤਾ ਖਬਰਾਂ ਲਾ ਕੇ ਆਪਾਂ ਇਹਨਾਂ ਦੀਆਂ।
ਅੱਛਾ, ਭੁੱਲ ਗਏ। ਠੀਕ ਹੈ, ਥੋੜ੍ਹਾ ਇਹ ਦੇਰੀ ਹੋਈ ਪਰ ਕੰਮ ਅੱਛਾ ਹੋ ਰਿਹਾ।
ਨਹੀਂ, ਦੇਰ ਆਏ ਦਰੁਸਤ ਆਏ, ਠੀਕ ਹੋ ਰਿਹਾ ਜੀ।
ਠੀਕ ਹੈ ਜੀ। ਕੋਈ ਦਾ ਕੰਮ ਚੱਲ ਰਿਹਾ ਹੈਗਾ।
ਪਹਿਲਾਂ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਫ ਸਫਾਈ ਦਾ ਕੰਮ ਪੰਚਾਇਤ ਵੱਲੋਂ ਚੱਲ ਚੱਲ ਰਿਹਾ ਜੀ। ਸਾਡੇ ਸਰਪੰਚ ਸਾਹਿਬ ਗੁਰਬਿਆਸ ਸਿੰਘ ਬਿਆਸੀ ਤੇ ਸਾਰੀ ਪੰਚਾਇਤ ਵੱਲੋਂ ਜਿਹੜਾ ਸੜਕ ਤੇ, ਮੇਨ ਸੜਕ ਤੇ ਆਪਣੇ ਗੰਦ ਪੈ ਰਿਹਾ ਤੇ ਇਹਨੂੰ ਸਾਫ ਸਫਾਈ ਕੀਤੀ ਜਾ ਰਹੀ ਹੈਗੀ ਤੇ ਪਾਰਕ ਦੇ ਘਾਹ ਘੂ ਕੱਟਣ ਦੀ ਸਫਾਈ ਚੱਲ ਰਹੀ ਹੈਗੀ। ਤੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਬਈ ਜਿਹੜਾ ਮੇਨ ਸੜਕ ਤੇ ਕੂੜਾ ਨਾ ਸਿੱਟਿਆ ਜਾਵੇ। ਕੂੜਾ ਸਿੱਟਣ ਵਾਸਤੇ ਸਪੈਸ਼ਲ ਥਾਂ ਦਿੱਤੀ ਗਈ ਹੈਗੀ ਮਾਂਗਰ ਸੇਵਿਆਂ ਦੇ, ਉੱਥੇ ਕੂੜਾ ਸਿੱਟਿਆ ਜਾਵੇ। ਜਿਹੜਾ ਉਰੇ ਕੈਮਰਿਆਂ 'ਚ ਕੂੜਾ ਸਿੱਟਦਾ ਮਿਲਦਾ ਹੈਗਾ, ਪੰਚਾਇਤ ਵੱਲੋਂ ਨਾ ਤਾਂ ਉਹਦੇ ਮੋਹਰ ਲੱਗੂਗੀ, ਨਾ ਕੋਈ ਸਾਈਨ ਕਰੂ, ਨਾ ਕੋਈ ਮੈਂਬਰ, ਨਾ ਕੋਈ ਸਰਪੰਚ ਕੋਈ ਸਾਈਨ ਨਹੀਂ ਕਰੂਗਾ। ਤੇ ਨੰਬਰਦਾਰਾਂ ਨੂੰ ਵੀ ਕਿਹਾ ਜਾਊਗਾ ਵੀ ਕੋਈ ਸਾਈਨ ਸੂਨ ਨਾ ਮੋਹਰ ਲਾਇਓ ਜੀ।
ਤੁਹਾਨੂੰ ਕੀ ਲੱਗਦਾ ਹੈਗਾ ਵੀ ਇੱਥੇ ਜਿਹੜਾ ਪਿੱਛੇ ਕੂੜਾ ਡੇਗਣ ਜੇ ਬੰਦਾ ਜਾਊਗਾ, ਜਿਵੇਂ ਆਹ ਜਗ੍ਹਾ ਆਪਾਂ ਪਿੱਛੇ ਦੇਖ ਰਹੇ ਹਾਂ, ਇੱਥੇ ਤੁਰੇ ਜਾਂਦਾ ਮੋਟਰਸਾਈਕਲ ਦੇ ਲਿਫਾਫਾ ਡੇਗ ਜਾਂਦਾ ਅਗਲਾ, ਪਿੱਛੇ ਤੱਕ ਕਿਵੇਂ ਜਾਊ ਤੁਰ ਕੇ ਅਗਲਾ?
ਹਾਂਜੀ, ਲਿਫਾਫਾ ਡੇਗਣ ਵਾਸਤੇ ਵੀ ਜੀ ਜੇ ਇਕੱਲੇ ਲਿਫਾਫੇ ਨੇ ਉਹ ਘਰੇ ਵੀ ਮਚਾ ਸਕਦਾ,
ਲਿਫਾਫਾ ਕਹਿਣ ਤੋਂ ਭਾਵ ਗੰਦ ਦਾ ਭਰਿਆ ਲਿਫਾਫਾ ਲੋਕ ਕਈ ਤੁਰੇ ਜਾਂਦੇ ਡੇਗ ਜਾਂਦੇ ਨੇ।
ਫਿਰ ਮਾੜਾ ਜਿਹਾ ਮੋਟਰਸਾਈਕਲ ਖੜਾ ਕੇ ਤੁਰ ਕੇ ਵੀ ਜਾ ਸਕਦਾ ਜੀ।
ਹਾਂ,
ਇੰਨਾ ਕੁ ਤਾਂ ਖੇਚਲਾ ਜਦੋਂ ਆਪਣੇ ਆਪਣਾ ਪਿੰਡ ਰਾਹ ਵੀ ਸਾਫ਼ ਕਰਦਾ, ਜਦੋਂ ਆਪਣੇ ਆਪਣਾ ਪਿੰਡ ਸਾਫ਼ ਰੱਖਣਾ ਤਾਂ ਮਾੜੀ ਖੇਚਲਾ ਤਾਂ ਕਰਨੀ ਪਊ ਜੀ।
ਰਾਹ ਵੀ ਸਾਫ਼ ਕਰਤਾ ਜੀ।
ਜਦੋਂ ਆਪਾਂ ਆਪਦਾ ਘਰ ਸਾਫ਼ ਕਰਦੇ ਹਾਂ ਤਾਂ ਆਪਾਂ ਆਪਣਾ ਪਿੰਡ ਵੀ ਸਾਫ਼ ਰੱਖਣ ਦਾ ਆਪਣਾ ਹੱਕ ਬਣਦਾ ਹੈਗਾ।
ਤੇ ਉਹ ਬੰਦੇ ਨੂੰ ਕੀ ਅਪੀਲ ਕਰੋਗੇ ਜਿਹੜੇ ਗੰਦ ਡੇਗਦੇ ਨੇ ਆਲਰੇਡੀ ਪਹਿਲਾਂ ਡੇ ਡੇਗ ਰਹੇ ਨੇ?
ਹੁਣ ਕਾਰਵਾਈ ਕੀਤੀ ਜਾਊ ਜੀ ਪੂਰੀ।
ਤੇ ਉਹਨਾਂ ਨੂੰ ਇਹੀ ਅਪੀਲ ਹੈ ਜੀ, ਉਹਨਾਂ ਨੂੰ ਇਹੀ ਅਪੀਲ ਹੈਗੀ ਵੀ ਨਾ ਆਪਾਂ ਆਪਦਾ ਪਿੰਡ ਸਾਫ਼ ਰੱਖੀਏ, ਪੰਚਾਇਤ ਦਾ ਸਾਥ ਦਿਓ। ਇਹ ਇਕੱਲੀ ਪੰਚਾਇਤ ਦੀ ਜ਼ਿੰਮੇਵਾਰੀ, ਪਿੰਡ ਵਾਸੀਆਂ ਦੀ ਵੀ ਜ਼ਿੰਮੇਵਾਰੀ ਹੈ ਪਿੰਡ ਨੂੰ ਸਾਫ਼ ਰੱਖਣਾ। ਇਸ ਕਰਕੇ ਉਹਨਾਂ ਨੂੰ ਬੇਨਤੀ ਹੈ ਵੀ ਭਾਈ ਉਰੇ ਕੂੜਾ ਨਾ ਸਿੱਟੋ। ਜਿਹਨੇ ਕੂੜਾ ਸਿੱਟਣਾ ਸਰਦਾ ਹੈ ਨਹੀਂ ਕੂੜੇ ਸਿੱਟੇ ਬਿਨਾਂ ਜੀ, ਇਹ ਵੀ ਕੂੜਾ ਵੀ ਸਿੱਟਣਾ ਜ਼ਰੂਰੀ ਆ, ਪਰ ਉਹ ਮਗਰਲੇ ਪਾਸੇ ਕੂੜਾ ਦਾ ਜਿਹੜਾ ਫਾਰਮ ਬਣਾਇਆ ਹੈਗਾ ਉਹਦੇ 'ਚ ਸਿੱਟ ਕੇ ਆਓ।
ਠੀਕ ਵੀ ਪਿਛਲੇ ਪਾਸੇ ਡੇਗੋ ਜਾ ਕੇ।
ਪਿਛਲੇ ਪਾਸੇ ਡੇਗੋ ਜਾ ਕੇ। ਕੂੜਾ ਸਿੱਟਣ ਵਾਸਤੇ ਪੰਚਾਇਤ ਵੱਲੋਂ ਅ, ਥਾਂ ਦਿੱਤਾ ਗਿਆ ਜੀ।
ਠੀਕ ਹੈ।
ਹਾਂ।
ਪਹਿਲਾਂ ਅਸੀਂ ਨਰਮਾਈ ਨਾਲ ਬਹੁਤ ਵਰਤ ਲਏ ਭਰਾਵਾ,
ਕਿਵੇਂ ਬਾਈ?
ਮਹਾਂ ਨਰਮਾਈ ਬਹੁਤ ਵਰਤ ਲਈ ਅਸੀਂ ਨੇ।
ਅੱਛਾ।
ਨਰਮਾਈ ਦਾ ਸਾਨੂੰ ਆਹ ਨਤੀਜਾ ਨਿਕਲੇਗਾ। ਜੇ ਉਹਦਾ ਕਹਣਾ ਕੰਮ ਕਿਤੇ ਪਹਿਲਾਂ ਕਰੜਾ ਕਰਿਆ ਹੁੰਦਾ ਤਾਂ ਇਹ ਕੰਮ ਨਾ ਹੁੰਦਾ।
ਹੂੰ ਹੂੰ
ਚੌਥੀ ਗੱਲ ਸਫਾਈ ਹੋ ਰਹੀ ਹੈ ਇਹ। ਮੰਨ ਲਾ ਵੀ ਹੁਣ ਯਾਰ ਪੂਰਾ ਐਕਸ਼ਨ ਲੈਤਾ ਜਾਊਗਾ। ਕੋਈ ਐਚ ਦੀ ਜਿਹਦੀ ਕੋਈ ਮੈਂਬਰ ਦੇ ਵੀ ਮੰਨ ਲਾ ਘਰ ਦਾਗਾ ਤਾਂ ਉਹ ਵੀ ਨਹੀਂ ਦੇਖਿਆ ਜਾਊਗਾ ਵੀ ਇਹ ਮੈਂਬਰ ਹੈਗਾ, ਤਾਂ ਉਹਦੇ ਤੇ ਵੀ ਕਾਰਵਾਈ ਕਰੀ ਜਾਊਗੀ।
ਠੀਕ ਹੈ। ਮੈਂਬਰ ਸਾਹਿਬ, ਕੀ ਕਾਰਵਾਈ ਹੋਊਗੀ? ਕਾਰਵਾਈ ਜਿਹੜੀ ਗੱਲ ਕਾਰਵਾਈ ਕਹਿ ਰਹੇ ਆ, ਕੀ ਕਾਰਵਾਈ?
ਕਾ ਕਾਰਵਾਈ ਤਾਂ ਜੀ ਉਹਨਾਂ ਨੂੰ ਜੁਰਮਾਨਾ ਲਾਇਆ ਜਾਊਗਾ ਤੇ ਉੱਤੇ ਪਰਚਾ ਜਿਹੜੀ ਬਣਦੀ ਕਾਰਵਾਈ ਆ, ਕਾਨੂੰਨੀ ਕਾਰਵਾਈ ਕੀਤੀ ਜਾਊ।
ਹੂੰ ਠੀਕ ਹੈ, ਉਹੀ ਕਹਿੰਦੇ ਵੀ ਕਾਨੂੰਨੀ ਕਾਰਵਾਈ, ਫਿਰ ਉਹ ਲੋਕਾਂ ਨੂੰ ਪਤਾ ਲੱਗ ਜਾਂਦਾ, ਫਿਰ ਉਹ ਤਰੀਕੇ ਨਾਲ ਲੋਕ ਕੂੜਾ ਨਹੀਂ ਡੇਗਣਗੇ ਅੱਗੇ ਤੋਂ,
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂ, ਉਹਨਾਂ ਨੂੰ ਸਖਤ ਹਦਾਇਤ ਹੈ ਜੀ ਵੀ ਹੁਣ ਕਾਨੂੰਨੀ ਕਾਰਵਾਈ ਹੋਊ ਜੀ, ਜਿਹੜਾ ਉੱਥੇ ਡਿੱਗਦਾ ਫਸ ਗਿਆ।
ਵੀ ਉਹ ਤੇ ਐਫ ਆਈ ਆਰ ਦਰਜ ਹੋਊ।
ਐਫ ਆਈ ਆਰ, ਹਾਂਜੀ।
ਠੀਕ ਹੈ। ਹਾਂਜੀ ਬਾਈ ਜੀ,
ਬਾਈ ਜੀ, ਤੁਹਾਡਾ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅਸੀਂ ਪੰਚਾਇਤ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਪਾਰਕ ਦੀ ਸਾਫ਼ ਸਫਾਈ ਦਾ ਕੰਮ ਚਲਾਇਆ ਤੇ ਆਹ ਲੋਕ ਟਾਈਲਾਂ ਪੱਟੀਆਂ ਪਈਆਂ ਤੀਆਂ, ਉਹਨਾਂ ਦਾ ਕੰਮ ਚਲਾਇਆ। ਅਸੀਂ ਪੰਚਾਇਤ ਦਾ ਬਹੁਤ ਦਿਲੋਂ ਧੰਨਵਾਦ ਕਰਦੇ।
ਤੇ ਇਹਨਾਂ ਲੇਟ ਕਾਹਤੋਂ ਹੋ ਗਿਆ ਬਾ ਕੰਮ?
ਇਹ ਜੀ ਸਾਨੂੰ ਕੁਝ ਪਤਾ ਹੀ ਨਹੀਂ ਲੱਗਿਆ ਜੀ ਹਲੇ। ਜਦੋਂ ਸਾਨੂੰ ਪਤਾ ਲੱਗਿਆ ਜੀ, ਅਸੀਂ ਜੇ ਅਸੀਂ ਆਪ ਪੰਚਾਇਤ ਦਾ ਸਾਥ ਦੇਵਾਂਗੇ ਜੀ ਤਾਂ ਪੰਚਾਇਤ ਸਾਡਾ ਵੀ ਸਾਥ ਦੇਊਗੀ ਨਾ ਜੀ।
ਠੀਕ ਹੈ।
ਇਹ ਇਹ ਇਹਦੇ ਮੁੱਦੇ ਬਾਰੇ ਕਿਸੇ ਨੇ ਗੱਲ ਹੀ ਨਹੀਂ ਕਰੀ ਜੀ ਪੰਚਾਇਤ ਨਾਲ।
ਨਾ ਫਿਰ ਗੱਲ ਕਰੀਏ ਪਹਿਲਾਂ ਤੁਸੀਂ ਦੱਸਿਆ
ਨਹੀਂ, ਸਰਪੰਚ ਨਾਲ ਜਦੋਂ ਅਸੀਂ ਨੇ ਗੱਲਬਾਤ ਕਰੀ, ਸਰਪੰਚ ਕਹਿੰਦਾ ਜੇ ਤੂੰ ਸਾਡਾ ਸਾਥ ਦਿਓਗੇ ਜੀ ਅਸੀਂ।
ਜਿਹੜਾ ਕੂੜਾ ਡੇਗ ਰਹੇ ਨੇ ਬਾਹਰ ਲੋਕ ਸੜਕ ਦੇ ਉੱਪਰ, ਇਸ ਇੱਥੇ ਮੰਡੀ ਦੇ ਲਾਗੇ ਜਾਂ ਪਾਰਕ ਦੇ ਨਾਲ ਜਾਂ ਉਹ ਪਰਾਂ ਪੈਟਰੋਲ ਪੰਪ ਦੇ ਲਾਗੇ, ਕੀ ਲੱਗਦਾ ਉਹ ਸਹੀ ਹੈ?
ਇਹ ਤੇ ਇਹ ਤੇ ਪੰਚਾਇਤ ਦੀਆਂ ਬਹੁਤ ਹਦਾਇਤਾਂ ਨੇ। ਪੰਚਾਇਤ ਦੀਆਂ ਹਦਾਇਤਾਂ ਅਨੁਸਾਰ ਜੀ ਪੰਚਾਇਤ ਨੇ ਇਹ ਮਤਾ ਪਾਇਆ ਵੀ ਜਿਹੜਾ ਬਾਹਰ ਕੂੜਾ ਡੇਗੂਗਾ ਜੀ ਉਹਨੂੰ ਜੁਰਮਾਨਾ ਰੱਖਿਆ ਗਿਆ ਜੀ। ਤੇ ਕੋਈ ਪੰਚਾਇਤ ਜੇ ਸਰਕਾਰੀ ਕੰਮ ਉਹ ਉਹ ਮੋਹਰ ਲਵਾਉਣਾ ਆਉਂਦਾ ਜੀ ਜਾਂ ਕੋਈ ਸਰਕਾਰੀ ਕੰਮ ਵਾਸਤੇ ਆਉਂਦਾ ਜੀ, ਤਾਂ ਪੰਚਾਇਤ ਕੋਈ ਮਦਦ ਨਹੀਂ ਕਰੂਗੀ ਜੀ ਉਹਦੀ।
ਠੀਕ ਹੈ। ਹਾਂਜੀ ਬਾਈ ਜੀ, ਪੰਚਾਇਤ ਵੱਲੋਂ ਸਾਫ਼ ਸਫਾਈ ਕਰਾਈ ਜਾ ਰਹੀ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਜੀ।
ਵਧੀਆ ਲੱਗ ਰਿਹਾ।
ਹਾਂਜੀ।
ਕੀ ਲੱਗਦਾ ਕਿ ਕੂੜਾ ਡੇਗਦੇ ਨੇੜੇ ਲੋਕ ਆ ਕੇ ਇੱਥੇ?
ਇਹ ਗਲਤ ਗੱਲ ਆ ਉਹਨਾਂ ਵਾਸਤੇ। ਦੇਖੋ, ਪੰਚਾਇਤ ਕਰ ਰਹੀ ਹੈ ਤਾਂ ਆਪਾਂ ਨੂੰ ਇਹਨਾਂ ਸਾਥ ਦੇਣਾ ਚਾਹੀਦਾ ਜੀ।
ਘਰ ਤੁਹਾਡਾ ਵੀ ਨੇੜੇ, ਤੁਸੀਂ ਤਾਂ ਨਹੀਂ ਡੇਗਦੇ?
ਨਾ ਵੀਰੇ।
ਠੀਕ ਹੈ। ਆਂਢ ਗੁਆਂਢ ਜਿਹੜੇ ਕੋਈ ਗੇਟ ਦਾ ਉਹਨੂੰ ਕਹੋਗੇ ਵੀ ਕੂੜਾ ਨਾ ਡੇਗਿਆ ਕਰੋ, ਜਿਹੜਾ ਪਿੰਡ ਸਾਫ਼ ਸੁਥਰਾ ਰਹੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ, ਉਹ ਤਾਂ ਆਪਣੇ ਫਰਜ਼ ਹੈ ਬਣਦਾ ਜੀ ਸਾਫ ਸੁਥਰਾ ਰੱਖਣ ਦਾ ਜੀ।
ਕੀ ਲੱਗਦਾ? ਠੀਕ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪਾਰਕ ਦੀਆਂ, ਜਿੱਥੇ ਕਿ ਪਾਰਕ ਦੇ ਵਿੱਚ ਸਾਫ਼ ਸਫਾਈ ਦਾ ਕੰਮ ਜਿਹੜਾ ਚੱਲ ਰਿਹਾ ਹੈ। ਲਾਈਵ ਤਸਵੀਰਾਂ, ਵੱਡਾ ਘਾਹ ਹੋਇਆ ਹੋਇਆ ਸੀਗਾ, ਸੋ ਸਾਫ਼ ਸਫਾਈ ਚੱਲ ਰਹੀ ਹੈ।